ਸ਼ਾਹੀ ਠਾਠ-ਬਾਠ ਨਾਲ ਜ਼ਿੰਦਗੀ ਜਿਉਂ ਰਹੇ ਜ਼ਿਮੀਂਦਾਰ ਪਰਿਵਾਰ ਦੇ ਘਰ ਹੋਇਆ ਵੱਡਾ ਹਾਦਸਾ। ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਪਿਓ ਪੁੱਤ ਨੂੰ ਉਤਾਰਿਆ ਮੌਤ ਦੇ ਘਾਟ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਅੱਬਲ ਖੁਰਾਣਾ ਵਿੱਚ ਵਾਪਰਿਆ ਖੌਫਨਾਕ ਵਰਤਾਰਾ, ਇਲਾਕੇ ਵਿੱਚ ਫੈਲੀ ਸਨਸਨੀ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਮਲੋਟ ਦੇ ਪਿੰਡ ਅੱਬਲ ਖੁਰਾਣਾ ਵਿੱਚ ਬੀਤੀ ਸ਼ਾਮ ਲਗਭਗ ਸਾਢੇ ਸੱਤ ਵਜੇ ਪੁਲਿਸ ਕੰਟਰੋਲ ਰੂਮ ਤੇ ਮਿਲੀ ਸੂਚਨਾ ਮੁਤਾਬਕ ਪਿੰਡ ਅੱਬਲ ਖੁਰਾਣਾ ਦੇ ਵਿਨੇ ਪ੍ਰਤਾਪ ਤੇ ਸੂਰਿਆ ਪ੍ਰਤਾਪ ਨੂੰ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਵੱਡੇ ਸਵਾਲ ਖੜ੍ਹੇ ਹੁੰਦੇ ਹਨ ਕਿ ਰਾਤ ਦੇ ਉਸ ਵੇਲੇ ਦੋਹੇ ਪਿਓ ਪੁੱਤ ਆਪਣੀ ਕਾਰ ਰਾਹੀਂ ਆਖਰ ਘਰ ਤੋਂ ਬਾਹਰ ਕਿਉਂ ਗਏ? ਆਖਰ ਕਾਲਾਂ ਕਿਸ ਨੰਬਰ ਤੋਂ ਇਹਨਾਂ ਦੋਹਾਂ ਪਿਓ ਪੁੱਤਾਂ ਦੇ ਫੋਨ ਉੱਪਰ ਆਈਆਂ ਸਨ? ਇਸ ਦੇ ਨਾਲ ਹੀ ਗੈਰ ਪ੍ਰਮਾਣਿਕ ਸੂਤਰਾਂ ਨੇ ਦੱਸਿਆ ਹੈ ਕਿ ਕਾਫੀ ਦਿਨਾਂ ਤੋਂ ਇਹਨਾਂ ਦਾ ਇੱਕ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਵੀ ਵਿਵਾਦ ਚੱਲ ਰਿਹਾ ਸੀ, ਪਰ ਮੌਤ ਦੇ ਕਾਰਨ ਅਤੇ ਗੋਲੀਆਂ ਚਲਾਉਣ ਦੀ ਵਜ੍ਹਾ ਦਾ ਅਧਿਕਾਰਿਕ ਤੌਰ ਤੇ ਹੁਣ ਤੱਕ ਕੋਈ ਵੀ ਪ੍ਰਮਾਣ ਸਾਹਮਣੇ ਨਹੀਂ ਆਇਆ। ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਡੀਐਸਪੀ ਮਲੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਪੀ ਨੇ ਮੌਕੇ ਤੇ ਪਹੁੰਚ ਕੇ ਫੋਰੈਂਸਿਕ ਟੀਮਾਂ ਨੂੰ ਨਿਰਦੇਸ਼ ਦਿੱਤੇ ਅਤੇ ਫੋਰੈਂਸਿਕ ਟੀਮਾਂ ਇਲਾਕੇ ਵਿੱਚੋਂ ਕਣ-ਕਣ ਨੂੰ ਖੰਗਾਲਣ ਲੱਗ ਪਈਆਂ ਤਾਂ ਜੋ ਇਹਨਾਂ ਪਿਓ ਪੁੱਤਾਂ ਨੂੰ ਮੌਤ ਦੇ ਘਾਟ ਉਤਾਰਨ ਵਾਲਿਆਂ ਦੇ ਖਿਲਾਫ ਕਾਰਵਾਈ ਲਈ ਯੋਗ ਸਬੂਤ ਤੱਥ ਜੁਟਾਏ ਜਾ ਸਕਣ, ਜਿਸ ਨਾਲ ਕਤਲ ਜਿਹੀ ਇਸ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਕਾਨੂੰਨ ਦੇ ਕਲਾਵੇ ਵਿੱਚ ਲਿਆ ਜਾ ਸਕੇ। ਪਿੰਡ ਵਾਸੀਆਂ ਨੇ ਦੱਸਿਆ ਕਿ ਲਗਭਗ ਇੱਕ ਸੌ ਪੈਂਹਠ ਏਕੜ ਤੋਂ ਵਧੇਰੇ ਦੀ ਜ਼ਮੀਨ ਤੇ ਖੇਤੀ ਕਰ ਰਿਹਾ ਇਹ ਜ਼ਿਮੀਂਦਾਰ ਪਰਿਵਾਰ ਪੂਰੇ ਸ਼ਾਹੀ ਠਾਠ-ਬਾਠ ਨਾਲ ਆਪਣਾ ਜੀਵਨ ਬਸਰ ਕਰ ਰਿਹਾ ਸੀ, ਜਿਸ ਦੌਰਾਨ ਅਚਾਨਕ ਹੀ ਵਾਪਰੀ ਇਸ ਦਿਲ ਦਹਿਲਾਉਣ ਵਾਲੀ ਘਟਨਾ ਨੇ ਇੱਕ ਵਾਰ ਸਮੁੱਚੇ ਇਲਾਕੇ ਵਿੱਚ ਸਨਸਨੀ ਦਾ ਮਾਹੌਲ ਬਣਾ ਦਿੱਤਾ ਹੈ।
ਇਹ ਤਕਰੀਬਨ
ਸਾਨੂੰ ਅੱਜ
ਸਾਢੇ ਕੁ ਸੱਤ ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਅਹ ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ। ਹਜੇ ਕੁਝ ਕਲੀਅਰ ਨਹੀਂ ਹੈ, ਇਸ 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 ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ। ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ। ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।